ਕਾਂਗਰਸ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਬਾਰੇ ਆਖਰਕਾਰ ਕੀ ਸੋਚ ਰਹੀ ਹੈ? ਕਿਹੜੇ ਚਿਹਰੇ ਨੂੰ ਅੱਗੇ ਲਗਾ ਕੇ ਕਾਂਗਰਸ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲੜਨਾ ਚਾਹੁੰਦੀ ਹੈ? ਇਸ ਨੂੰ ਲੈ ਕੇ ਕਾਂਗਰਸ ਨੇ ਹੁਣ ਆਪਣੇ ਪੱਤੇ ਖੋਲ੍ਹਣੇ ਸ਼ੁਰੂ ਕਰ ਦਿੱਤੇ ਨੇ। ਆਖਰਕਾਰ ਕਾਂਗਰਸ ਨੇ ਕਿਹੜੇ ਚਿਹਰੇ ਨੂੰ ਲੈ ਕੇ ਸੰਕੇਤ ਦਿੱਤੇ ਨੇ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਦੋ ਹਜ਼ਾਰ ਸਤਾਈ ਦੀਆਂ ਜੇਕਰ ਗੱਲ ਕਰੀਏ ਤਾਂ ਕਾਂਗਰਸ ਕਿਹੜੇ ਚਿਹਰੇ ਨੂੰ ਮੁੱਖ ਰੱਖ ਕੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲੜਨਾ ਚਾਹੁੰਦੀ ਹੈ?
ਗਗਨ, ਜੇ ਕਾਂਗਰਸ ਦੀ ਹਾਈ ਕਮਾਨ ਦੇ ਸੰਕੇਤ ਪੜ੍ਹਨ ਦੀ ਤੇ ਫੜਨ ਦੀ ਕੋਸ਼ਿਸ਼ ਕੀਤੀ ਜਾਵੇ, ਕਈ ਗੱਲਾਂ ਕਲੀਅਰ ਹੁੰਦੀਆਂ ਜਾਪਦੀਆਂ ਨੇ ਜਿਵੇਂ ਜਿਵੇਂ ਸਮਾਂ ਨਜ਼ਦੀਕ ਆਉਂਦਾ ਜਾਂਦਾ ਹੈ। ਪੰਜਾਬ ਦੇ ਵਿੱਚ ਢਾਈ ਸਾਲ ਹੋ ਚੱਲੇ ਭਗਵੰਤ ਮਾਨ ਦੀ ਸਰਕਾਰ ਨੂੰ ਤੇ ਹੁਣ ਲਗਭਗ ਇੱਕ ਸਾਲ ਦਾ ਸਮਾਂ ਕਹਿ ਲਈਏ, ਛੇ ਮਹੀਨੇ ਦਾ ਸਮਾਂ ਰਹਿ ਗਿਆ ਕਿ ਉਸ ਤੋਂ ਬਾਅਦ ਪੰਜਾਬ ਨੇ ਚੁਣਾਵੀ ਮੋੜ ਦੇ ਵਿੱਚ ਚਲੇ ਜਾਣਾ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ, ਜੇ ਸੰਕੇਤ ਫੜੀਏ ਤਾਂ ਉਹ 'ਚ ਇੱਕ ਨਾਂ ਬਹੁਤ ਉੱਭਰ ਕੇ ਸਾਹਮਣੇ ਆਉਂਦਾ, ਉਹ ਹੈ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ। ਨਾਂ ਤਾਂ ਹੋਰ ਵੀ ਬਹੁਤ ਨੇ, ਨਵਜੋਤ ਸਿੰਘ ਸਿੱਧੂ ਹੈ, ਰਾਜਾ ਵੜਿੰਗ ਹੈ, ਪ੍ਰਤਾਪ ਸਿੰਘ ਬਾਜਵਾ ਹੈ, ਸੁਖਜਿੰਦਰ ਰੰਧਾਵਾ, ਹੋਰ ਵੀ ਕਈ ਲੋਕ ਜਿਹੜੇ ਇਸ ਕਸ਼ਮਕਸ਼ ਦੇ ਵਿੱਚ ਸ਼ਾਮਲ ਨੇ, ਪਰ ਇੱਕ ਨਾਂ ਬੜਾ ਉੱਭਰ ਕੇ ਸਾਹਮਣੇ ਆਉਂਦਾ ਜਿਹੜਾ ਹੈ ਚਰਨਜੀਤ ਸਿੰਘ ਚੰਨੀ ਦਾ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਪੰਜਾਬ ਦੇ ਅੰਦਰ ਦਲਿਤ ਚਿਹਰਾ ਨੇ, ਫਿਰ ਸਿੱਖ ਚਿਹਰਾ ਵੀ ਨੇ। ਚੰਨੀ ਨੂੰ ਜੇਕਰ ਤੁਸੀਂ ਡੀਕੋਡ ਕਰਨਾ ਹੋਵੇ ਚੰਨੀ ਦੇ ਬਾਰੇ ਕਿ ਚੰਨੀ ਤੇ ਹਾਈ ਕਮਾਂਡ ਦੋਵਾਂ ਦੇ ਵਿੱਚ ਕਿਸ ਤਰ੍ਹਾਂ ਦੇ ਸੰਪਰਕ ਨੇਗੇ, ਕਿਵੇਂ ਹਾਈ ਕਮਾਂਡ ਉਹਨਾਂ ਨੂੰ ਫੋਰ ਫਰੰਟ ਤੇ ਖੇਡਣ ਦੇ ਲਈ ਉਤਸ਼ਾਹਿਤ ਕਰ ਰਹੀ ਹੈ, ਤੇ ਜਿਸ ਤੋਂ ਇਹ ਚੀਜ਼ ਸਾਫ਼ ਕਹੀ ਜਾ ਸਕਦੀ ਹੈ ਕਿ ਚੰਨੀ ਤੇ ਅਗਲਾ ਦਾਅ ਲੱਗਣਾ ਲਗਭਗ ਤੈਅ ਹੋ ਸਕਦਾ ਹੈ। ਤੁਸੀਂ ਤੁਹਾਨੂੰ ਯਾਦ ਹੋਣਾ ਜਦੋਂ ਪਿਛਲਾ ਬਜਟ ਇਜਲਾਸ ਨਿਕਲਿਆ ਲੋਕ ਸਭਾ ਦਾ, ਉਹਦੇ 'ਚ ਚੰਨੀ ਜਿਸ ਪ੍ਰਕਾਰ ਬੋਲੇ, ਚੰਨੀ ਨੇ ਐਮਰਜੈਂਸੀ ਤੇ ਬੋਲਦਿਆਂ ਬਹੁਤ ਗੱਲਾਂ ਕੀਤੀਆਂ। ਚੰਨੀ ਨੇ ਰਾਹੁਲ ਗਾਂਧੀ ਦੇ ਬਾਰੇ, ਐਮਰਜੈਂਸੀ ਬਾਰੇ, ਅੰਮ੍ਰਿਤਪਾਲ ਬਾਰੇ, ਇੱਥੋਂ ਤੱਕ ਕਿ ਹੋਰ ਬਹੁਤ ਸਾਰੀਆਂ ਗੱਲਾਂ ਦੇ ਉੱਤੇ ਗੱਲਾਂ ਕੀਤੀਆਂ। ਚੰਨੀ ਦੀ ਵਾਹ ਵਾਹ ਹੋਈ। ਚੰਨੀ ਦੀ ਵਾਹ ਵਾਹ ਐਂਟੀ ਬੀਜੇਪੀ ਸੈਗਮੈਂਟਸ ਦੇ ਅੰਦਰ ਬਹੁਤ ਜ਼ਿਆਦਾ ਹੋਈ। ਈਵਨ ਕਿ ਆਮ ਆਦਮੀ ਪਾਰਟੀ ਦੇ ਸਪੋਰਟਰਾਂ ਨੇ ਵੀ ਵਾਹ ਵਾਹ ਕੀਤੀ, ਅਕਾਲੀ ਦਲ ਦੇ ਸਪੋਰਟਰਾਂ ਨੇ ਵੀ ਵਾਹ ਵਾਹ ਕੀਤੀ। ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ। ਦੂਜੇ ਪਾਸੇ ਐਨ ਪਿਓਰ ਰੈਡੀਕਲ ਜਿਹੜਾ ਮਸਲਾ ਹੈ, ਅੰਮ੍ਰਿਤਪਾਲ ਹੋਣਾਂ ਵਾਲਾ ਧੜਾ ਕਹਿ ਲਈਏ ਜਾਂ ਉਸ ਸੋਚ ਦੇ ਬੰਦੇ ਕਹਿ ਲਈਏ, ਉਹਨਾਂ ਨੇ ਵੀ ਵਾਹ ਵਾਹ ਕੀਤੀ। ਸਭ ਤੋਂ ਵੱਡੀ ਵਾਹ ਵਾਹ ਉਹਨਾਂ ਦੀ ਰਾਹੁਲ ਗਾਂਧੀ ਨੇ ਕੀਤੀ। ਕਿੰਨੇ ਮੇਰੇ ਖਿਆਲ 'ਚ ਕਾਂਗਰਸ ਦੇ ਪੱਚੀ ਤੀਹ ਲੋਕ ਸਭਾ ਮੈਂਬਰ ਬੋਲੇ ਲੋਕ ਸਭਾ ਦੇ ਵਿੱਚ ਬਜਟ ਦੇ ਉੱਤੇ ਤੇ ਪ੍ਰਧਾਨ ਰਾਸ਼ਟਰਪਤੀ ਦੇ ਭਾਸ਼ਣ ਦੇ ਉੱਤੇ। ਚੰਨੀ ਨੂੰ ਪ੍ਰਸ਼ੰਸਾ ਪੱਤਰ ਰਾਹੁਲ ਗਾਂਧੀ ਨੇ ਭੇਜਿਆ। ਵਿਰੋਧੀ ਧਿਰ ਦਾ ਆਗੂ ਪ੍ਰਸ਼ੰਸਾ ਪੱਤਰ ਭੇਜ ਰਿਹਾ ਹੈ, ਪ੍ਰਸ਼ੰਸਾ ਕਰ ਰਿਹਾ, ਕਿਸੇ ਨੂੰ ਨਹੀਂ ਭੇਜ। ਪੰਜਾਬ 'ਚੋਂ ਕਈ ਲੋਕ ਬੋਲੇ, ਪੰਜਾਬ ਦੇ ਵਿੱਚੋਂ ਰਾਜਾ ਵੜਿੰਗ ਬੋਲੇ, ਪੰਜਾਬ ਦੇ ਵਿੱਚੋਂ ਹੋਰ ਬਹੁਤ ਲੋਕ ਬੋਲੇ, ਪਰ ਚੰਨੀ ਨੂੰ ਪ੍ਰਸ਼ੰਸਾ ਪੱਤਰ ਆਇਆ। ਫਿਰ ਉਸ ਤੋਂ ਬਾਅਦ ਤੁਸੀਂ ਦੇਖ ਲਓ, ਕਿ ਜਿੱਥੇ ਵੀ ਸਿੱਖ ਸਾਈਕੀ ਨਾਲ ਜੁੜੀ ਹੋਈ ਕੋਈ ਗੱਲ ਕਰਨੀ ਹੈ, ਜਿੱਥੇ ਵੀ ਕੋਈ ਇੱਦਾਂ ਵੱਡਾ ਮੁੱਦਾ, ਜਿੱਥੇ ਵੀ ਕੋਈ ਵੀ ਵੱਡਾ ਮੁੱਦਾ ਜਿਹਨੂੰ ਕਾਂਗਰਸ ਹਾਈਕਮਾਨ ਫੀਲ ਕਰਦੀ ਹੈ, ਤਾਂ ਉੱਥੇ ਚੰਨੀ ਖੇਡਦੇ ਆ। ਉੱਥੇ ਚੰਨੀ, ਤੁਸੀਂ ਆਹ ਤਾਜ਼ਾ ਘਟਨਾ ਦੇਖ ਲਓ, ਤਾਜ਼ਾ ਘਟਨਾ ਰਾਹੁਲ ਗਾਂਧੀ ਦੇ ਬਿਆਨ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਦਿੱਲੀ 'ਚ ਬਾਜਵਾ ਤੇ ਚੰਨੀ ਨੇ ਕੀਤੀ, ਉਹ 'ਚ ਚੰਨੀ ਖੇਡੇ। ਚੰਨੀ ਨੇ ਹੀ ਚੁਰਾਸੀ ਦੇ ਦੰਗਿਆਂ ਤੇ ਗਲਤੀ ਵੀ ਮੰਨੀ ਤੇ ਮਾਫੀ ਵੀ ਮੰਗੀ। ਹਾਲਾਂਕਿ ਕਾਂਗਰਸ ਨੇ ਦੋਨੇ ਵਾਰ ਸਿੱਖਾਂ ਤੋਂ ਹੀ ਮਾਫੀ ਮੰਗਵਾਈ ਹੈ। ਇਸ ਤੋਂ ਪਹਿਲਾਂ ਵਾਲੀ ਘਟਨਾ ਡਾਕਟਰ ਮਨਮੋਹਨ ਸਿੰਘ ਦੀ ਹੈ ਕਿ ਉਹਨਾਂ ਤੋਂ ਪਾਰਲੀਮੈਂਟ ਦੇ ਵਿੱਚ ਬਤੌਰ ਸਿੱਖ ਵੀ ਸੀਗੇ ਉਹ ਤੇ ਪ੍ਰਧਾਨ ਮੰਤਰੀ ਵੀ, ਉਹਨਾਂ ਨੇ ਮਾਫੀ ਮੰਗੀ। ਇਹ ਚੀਜ਼ਾਂ ਨੇ। ਹੁਣ ਚੰਨੀ ਬਾਰੇ ਇਹ ਗੱਲ ਸਪਸ਼ਟ ਹੁੰਦੀ ਨਜ਼ਰ ਆਉਂਦੀ ਹੈ ਕਿ ਚੰਨੀ ਵੀ ਚੰਨੀ ਨੂੰ ਹੁਣ ਕਹਿ ਸਕਦੇ ਢਾਇਆ ਨਹੀਂ ਜਾ ਸਕਦਾ ਇਸ ਗੇਮ ਦੇ ਅੰਦਰ। ਜੇ ਕੋਈ ਸੋਚੇ ਕਿ ਅਸੀਂ ਚੰਨੀ ਨੂੰ ਢਾਹ ਕੇ ਅੱਗੇ ਲੰਘ ਜਾਂਗੇ, ਉਹ ਵਾਲੀ ਕਹਾਣੀ ਲਗਭਗ ਖਤਮ ਹੋ ਗਈ ਹੈ। ਲੋਕ ਸਭਾ ਚੋਣਾਂ ਦੇਖ ਲਓ ਤੁਸੀਂ, ਲੋਕ ਸਭਾ ਚੋਣਾਂ ਦੇ ਵਿੱਚ ਸੱਤ ਕਾਂਗਰਸੀ ਲੋਕ ਸਭਾ ਮੈਂਬਰ ਜਿੱਤੇ ਨੇ। ਸੱਤਾਂ ਦੇ ਵਿੱਚੋਂ ਸਭ ਤੋਂ ਵੱਧ ਮਾਰਜਨ ਚੰਨੀ ਦਾ, ਲਗਭਗ ਪੌਣੇ ਦੋ ਲੱਖ ਦਾ ਮਾਰਜਨ ਹੈ। ਚੰਨੀ ਆਪਣੇ ਆਪ ਨੂੰ ਬਤੌਰ ਸਿੱਖ, ਬਤੌਰ ਦਲਿਤ ਆਗੂ ਤੇ ਬਤੌਰ ਸੁਲਝਿਆ ਹੋਇਆ ਸਿਆਸਤਦਾਨ, ਮੈਂ ਨਹੀਂ ਕਹਿੰਦਾ ਕਿ ਉਹ ਸੁਲਝੇ ਹੋਏ ਹੈਗੇ ਨੇ, ਨਹੀਂ, ਇਹ ਤਾਂ ਲੋਕਾਂ ਨੇ ਫੈਸਲਾ ਕਰਨਾ, ਪਰ ਚੰਨੀ ਨੇ ਇਹ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੇ ਇਹ ਤਿੰਨ ਚਾਰ ਚੀਜ਼ਾਂ ਦੇ ਉੱਤੇ ਆਪਣੇ ਆਪ ਨੂੰ ਸਥਾਪਿਤ ਕੀਤਾ ਹੈ। ਕਿਸ ਤਰ੍ਹਾਂ ਨਾਲ? ਤੁਸੀਂ ਭਾਨੇ ਸਿੱਧੂ ਵਾਲਾ ਸੈਗਮੈਂਟ ਦੇਖ ਲਓ, ਉਹਦੇ 'ਚ ਵੀ ਚੰਨੀ ਉੱਭਰ ਕੇ ਆਏ। ਚੰਨੀ ਨੇ ਪੰਜਾਬ ਦੀ ਸਾਈਕੀ ਹੈ ਜਿਹੜੀ, ਪੰਜਾਬ ਦੀ ਬਗਾਵਤੀ ਸਾਈਕੀ ਹੈ, ਉਹਦੇ ਨਾਲ ਖੇਡਣਾ ਸ਼ੁਰੂ ਕਰਤਾ, ਉਸ ਦੇ ਹਿਸਾਬ ਦੇ ਨਾਲ ਆਪਣੀਆਂ ਗਤੀਵਿਧੀਆਂ, ਆਪਣੀ ਬਿਆਨਬਾਜ਼ੀ ਨੂੰ ਢਾਲ ਲਿਆ। ਇਹ ਚੀਜ਼ ਕਾਂਗਰਸ ਹਾਈਕਮਾਨ ਨੂੰ ਕਾਫੀ ਹੱਦ ਤੱਕ ਸੂਟ ਕਰਦੀ ਹੈ, ਕਿਉਂਕਿ ਦੇਖੋ ਚੁਰਾਸੀ ਵਾਲਾ ਬੇਸ਼ੱਕ ਉਦੋਂ ਬਾਅਦ ਕਾਂਗਰਸ ਦੀ ਸਰਕਾਰ ਕਈ ਵਾਰ ਆਈ, ਕਈ ਵਾਰ ਗਈ, ਪਰ ਆਮ ਸਿੱਖ ਤੇ ਆਮ ਬੰਦੇ ਦੇ ਅੰਦਰ ਇਹ ਚੀਜ਼ ਤਾਂ ਹਮੇਸ਼ਾ ਹੀ ਰਹੀ ਕਿ ਇਹ ਕੰਮ ਕਾਂਗਰਸ ਨੇ ਕੀਤਾ ਹੈ। ਜੇ ਅੱਜ ਕਾਂਗਰਸ ਸਿੱਖਾਂ ਦੇ ਨਾਲ ਉਸ ਪ੍ਰਕਾਰ ਨਹੀਂ ਖੜਦੀ ਤਾਂ ਉਹ ਇੱਕ ਹੋਰ ਸੈਟਬੈਕ ਚੱਕ, ਕਿਉਂਕਿ ਪੰਜਾਬ ਦੇ ਜ਼ਿਆਦਾਤਰ ਆਗੂ, ਚਾਹੇ ਰਾਜਾ ਵੜਿੰਗ ਹੈ, ਖਾਸ ਕਰਕੇ ਪ੍ਰਤਾਪ ਬਾਜਵਾ ਹੋਰੀ ਨੇ, ਇਹ ਲੋਕ ਉਸ ਪ੍ਰਕਾਰ ਦੀ ਰਾਜਨੀਤੀ ਕਰਦੇ ਰਹੇ ਕਿ ਇੱਕ ਸਟੈਂਡ ਲੈ ਲੈਣਾ, ਫਾਲ ਕਈ ਮੁੱਦਿਆਂ ਦੇ ਬਿਨਾਂ ਮਤਲਬ ਦਾ ਹੀ ਸਟੈਂਡ ਲੈ ਲੈਣਾ ਉਸ ਪ੍ਰਕਾਰ। ਪਰ ਚੰਨੀ ਨੇ ਇਹ ਤੋਂ ਅਲੱਗਾ ਜਾ ਕੇ ਜਿਹੜੇ ਕੀਤੀ ਆ, ਉਹ ਹਾਈ ਕਮਾਨ ਨੂੰ ਸੂਟ ਵੀ ਕੀਤੇ। ਤੁਹਾਨੂੰ ਪਤਾ ਕਿ ਚੰਨੀ ਦੇ ਮਾਮਲੇ ਦੇ ਵਿੱਚ ਹਾਈ ਕਮਾਨ ਨੇ ਚੰਨੀ ਨੂੰ ਓਏ ਤੱਕ ਨਹੀਂ ਕਿਹਾ। ਕਿੰਨੇ ਭਾਨੇ ਸਿੱਧੂ ਵਾਲਾ ਕੇਸ ਸੀ, ਹੋਰ ਸਾਰੇ ਕੇਸ ਸੀ, ਓਏ ਤੱਕ ਨਹੀਂ ਕਿਹਾ। ਅੰਮ੍ਰਿਤਪਾਲ ਦੀ ਮਿਸਜ਼ ਨੂੰ ਬਾਹਰ ਜਾਣ ਤੋਂ ਰੋਕਿਆ ਗਿਆ ਉਸ ਮਾਮਲੇ ਦੇ ਵਿੱਚ, ਪ੍ਰਧਾਨ ਮੰਤਰੀ ਵਾਲਾ ਮਾਮਲਾ ਸੀ, ਸਿਕਿਉਰਿਟੀ ਵਾਲਾ, ਜਿਸ ਪ੍ਰਕਾਰ ਦਾ ਸਟੈਂਡ ਚੰਨੀ ਨੇ ਲਿਆ, ਉਸ ਨਾ ਤਾਂ ਸੁਖਬੀਰ ਬਾਦਲ ਲੈ ਸਕਿਆ, ਨਾ ਹੀ ਭਗਵੰਤ ਮਾਨ ਲੈ ਸਕਿਆ ਉਸ ਸਮੇਂ, ਤੇ ਨਾ ਹੀ ਕੋਈ ਹੋਰ ਆਗੂ ਲੈ ਸਕਿਆ। ਚੰਨੀ ਨੇ ਹਿੱਕ ਠੋਕ ਕੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਦਾ ਜਿਹੜਾ ਵਿਰੋਧ ਕੀਤਾ। ਇਹ ਸਾਰੀਆਂ ਚੀਜ਼ਾਂ ਪੰਜਾਬੀਆਂ ਨੂੰ ਵੀ ਪਸੰਦ ਨੇ, ਕਾਂਗਰਸ ਹਾਈਕਮਾਨ ਨੂੰ ਵੀ ਪਸੰਦ ਨੇ। ਇਸ ਕਰਕੇ ਚੰਨੀ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਜਿਹੜਾ ਉਹ ਪਹਿਲਵਾਨ ਬਣ ਗਏ ਕਿ ਜਿਨ੍ਹਾਂ ਨੂੰ ਅੱਜ ਪੰਜਾਬ ਦੀ ਕਾਂਗਰਸ ਦੀ ਸਿਆਸਤ ਅੰਦਰ ਢਾਉਣਾ ਕਾਫੀ ਔਖਾ ਹੋ ਚੁੱਕਿਆ।
ਬਾਜਵਾ ਸਾਹਿਬ, ਜਿਵੇਂ ਬਾਕੀ ਚਿਹਰੇ ਨੇ, ਰਾਜਾ ਵੜਿੰਗ ਵੀ ਆਪਣੀ ਦਾਅਵੇਦਾਰੀ ਸੀਐਮ ਦੇ ਅਹੁਦੇ ਲਈ ਪੇਸ਼ ਕਰ ਰਹੇ ਨੇ, ਲੋਕਾਂ ਦੇ ਵਿੱਚ ਕਹਿ ਰਹੇ ਨੇ ਕਿ ਮੇਰੀਆਂ ਹੱਥਾਂ ਦੀਆਂ ਲਕੀਰਾਂ ਕਹਿੰਦੀਆਂ ਨੇ ਕਿ ਤੁਸੀਂ ਸੀਐਮ ਬਣਨਾ।
ਰਾ ਨਵਜੋਤ ਸਿੰਘ ਸਿੱਧੂ ਵੀ ਲਗਾਤਾਰ CM ਦੇ ਦਾਅਵੇਦਾਰ ਬਣ ਕੇ ਵਿਚਰ ਰਹੇ ਨੇ, ਪ੍ਰਤਾਪ ਸਿੰਘ ਬਾਜਵਾ ਵੀ ਕਹਿੰਦੇ ਨੇ ਮੈਂ ਕਿਹੜਾ ਕਿਹੜੇ ਮਾਂਹ ਮਾਰਤੇ, ਮੈਂ ਵੀ CM ਨਹੀਂ ਬਣਨਾ। ਤਾਂ ਇਹਨਾਂ ਚਿਹਰਿਆਂ ਦੇ ਵਿੱਚ ਫਿਰ ਕਿਵੇਂ ਚੰਨੀ ਸੈੱਟ ਆਉਣਗੇ?
ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਚੰਨੀ ਸੈੱਟ ਨੇ। ਦੇਖੋ, ਇੱਕ ਵਾਰ ਉਹ ਪਹਿਲਾਂ ਮੁੱਖ ਮੰਤਰੀ ਬਣ ਚੁੱਕੇ ਨੇ, ਉਹਨਾਂ ਦੀ ਦਾਅਵੇਦਾਰੀ ਤਾਂ ਉਸ ਮਾਮਲੇ 'ਚ ਕਾਫੀ ਹਾਈ ਲੈਵਲ ਤੇ ਜਾ ਚੁੱਕੀ ਹੈ। ਦੂਜੀ ਗੱਲ, ਨਵਜੋਤ ਸਿੰਘ ਸਿੱਧੂ ਰੀਅਲ 'ਚ ਘੱਟ ਤੇ ਰੀਲਾਂ 'ਚ ਜ਼ਿਆਦਾ ਨੇ। ਨਵਜੋਤ ਸਿੰਘ ਸਿੱਧੂ ਤਾਂ ਰੀਲਾਂ 'ਚ ਨੇ। ਤੁਸੀਂ ਦੇਖਿਆ, ਚਲੋ ਮੈਂ ਇੱਕ ਗੱਲ ਮੰਨ ਲਈ ਕਿ ਉਹਨਾਂ ਦੇ ਪਰਿਵਾਰ ਦੀ ਕੋਈ ਸਮੱਸਿਆ ਹੈ, ਆਪਾਂ ਚੰਗੀ ਸਿਹਤਯਾਬੀ ਦੀ ਉਮੀਦ ਕਰਦੇ ਹਾਂ ਡਾਕਟਰ ਨਵਜੋਤ ਕੌਰ ਦੇ ਦੀ, ਪਰ ਨਵਜੋਤ ਸਿੰਘ ਸਿੱਧੂ ਕਮੈਂਟਰੀ ਕਰਨ ਤੋਂ ਬਾਅਦ ਵੀ ਤੇ ਹੁਣ ਵੀ ਧਰਾਤਲ ਤੇ ਨਹੀਂ। ਪੰਜਾਬ ਦੇ ਏਡੇ ਏਡੇ ਮੁੱਦੇ ਨੇ, ਲਾ ਐਂਡ ਆਰਡਰ the situation ਹੈ, ਹੋਰ ਬਹੁਤ ਸਾਰੇ ਮੁੱਦੇ।
ਉਹਨਾਂ ਨੂੰ ਕਾਂਗਰਸ ਦੀ ਜਿਹੜੀ ਹਰਿਆਣਾ ਵਿਧਾਨ ਸਭਾ ਸੂਚੀ ਹੈ ਸਟਾਰ ਪ੍ਰਚਾਰਕਾਂ ਦੀ, ਉਸ ਚੋਂ ਵੀ ਆਊਟ ਕਰਤਾ।
ਹਾਂ, ਉਹਦੇ 'ਚ ਵੀ ਤਾਂ ਹੀ ਕਰਿਆ ਨਾ ਕਿ ਉਹ ਐਕਟਿਵ ਹੀ ਨਹੀਂ ਹੈਗੇ। ਇਸ ਕਰਕੇ ਮੈਂ ਨਵਜੋਤ ਸਿੰਘ ਸਿੱਧੂ ਨੂੰ ਤਾਂ ਰੱਖਦਾ ਸਾਈਡ ਤੇ। ਰਹੀ ਗੱਲ ਰਾਜਾ ਵੜਿੰਗ ਦੀ, ਇੱਛਾਵਾਂ ਰਾਜਾ ਵੜਿੰਗ ਦੇ ਅੰਦਰ CM ਬਣਨ ਦੀਆਂ ਹੈਗੀਆਂ ਨੇ, ਇਹ 'ਚ ਕੋਈ ਦੋ ਰਾਏ ਨਹੀਂ। ਪਰ ਗੱਲ ਇਹ ਹੈ ਕਿ ਕੱਦ ਕਾਠ ਉੱਥੇ ਤੱਕ ਲੈ ਕੇ ਜਾਣਾ, ਰਾਜਾ ਵੜਿੰਗ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਬਹੁਤ ਵੱਡਾ ਕੱਦ ਆ ਉਹਨਾਂ ਦਾ, ਪਰ ਇੱਕ ਲੈਵਲ ਨੂੰ ਸੈੱਟ ਕਰਨਾ, ਉਹ ਹਜੇ CM ਵਾਲੇ ਲੈਵਲ ਤੇ ਰਾਜਾ ਵੜਿੰਗ ਨਹੀਂ ਗਏ। ਆਉਣ ਵਾਲੇ ਸਮੇਂ 'ਚ ਚਲੇ ਜਾਣਗੇ, ਇਹ ਇਹਦੀ ਉਮੀਦ ਕੀਤੀ ਜਾ ਸਕਦੀ ਹੈ। ਪ੍ਰਤਾਪ ਸਿੰਘ ਬਾਜਵਾ ਲਗਾਤਾਰ ਕੋਸ਼ਿਸ਼ ਕਰਦੇ ਆ ਰਹੇ ਨੇ, ਪਰ ਪ੍ਰਤਾਪ ਸਿੰਘ ਬਾਜਵਾ ਦੀਆਂ ਦੋ ਤਿੰਨ ਕਮਜ਼ੋਰੀਆਂ ਨੇ। ਪਹਿਲੀ ਤਾਂ ਸੰਗਠਨ। ਪ੍ਰਤਾਪ ਸਿੰਘ ਬਾਜਵਾ ਜਿਸ ਪ੍ਰਕਾਰ ਵਰਤਦੇ ਨੇਗੇ ਚੀਜ਼ਾਂ ਅੰਦਰ, ਸੰਗਠਨ ਦੇ ਅੰਦਰ ਇੱਕ ਉਹ ਹੁੰਦਾ ਨਾ ਕਾਕਾਸ਼ਾਹੀ ਵਾਲਾ ਐਟੀਟਿਊਡ ਹੁੰਦਾ ਆ, ਵਿਵਹਾਰ ਹੁੰਦਾ, ਉਹ ਉਹਨਾਂ ਦੇ ਵਿੱਚ ਮੈਂ ਬਹੁਤ ਵਾਰ ਨੋਟ ਕੀਤਾ ਉਹ ਹੈ। ਇਸ ਕਰਕੇ ਉਹ ਇੱਕ ਉਹਨਾਂ ਲਈ ਸੈਟਬੈਕ ਜ਼ਰੂਰ ਹੈ। ਪ੍ਰਤਾਪ ਸਿੰਘ ਬਾਜਵਾ ਸ਼ਾਇਦ ਤੋਂ ਪਹਿਲਾਂ ਬਣ ਗਏ ਹੁੰਦੇ, ਮੇਰੇ ਖਿਆਲ 'ਚ ਅਜਿਹੀਆਂ ਹੀ ਚੀਜ਼ਾਂ ਨੇਗੀਆਂ ਜਿਹੜੀਆਂ ਕਿ ਤੁਹਾਡਾ ਆਲਾ ਦੁਆਲਾ, ਤੁਸੀਂ ਆਪਣੇ ਸੰਗਠਨ ਦੇ ਵਿੱਚ ਕਿੰਨੀ ਕਾਮਯਾਬੀ ਹਾਸਲ ਕਰ ਪਾਉਂਦੇ ਹੋ, ਕਿੰਨੇ ਲੋਕਾਂ ਨੂੰ। ਮੈਨੂੰ ਯਾਦ ਹੈ ਕਿ ਦੋ ਹਜ਼ਾਰ ਜਿਹੜਾ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਵਾਲਾ ਏਰਾ ਚੱਲਿਆ ਜਾਂ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਵਾਲਾ ਏਰਾ ਚੱਲਿਆ, ਜਿਸ 'ਚ ਪ੍ਰਤਾਪ ਸਿੰਘ ਬਾਜਵਾ ਬਹੁਤ ਹਾਈ ਪ੍ਰੋਫਾਈਲ ਲੀਡਰ ਸੀ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸੀ, ਪਰ ਪੰਜਾਬ ਦੇ ਚੁਤਾਲੀ ਚੋਂ ਚਾਲੀ M L A captain Amarinder Singh ਦੇ ਘਰ ਜਾ ਕੇ ਡਿਨਰ ਕਰਕੇ ਬਾਜਵੇ ਦੀਆਂ ਲੱਤਾਂ ਖਿੱਚਦੇ ਰਹੇ। ਇਸ ਕਰਕੇ ਉਹਨਾਂ ਦੀ ਸੰਗਠਨ ਦੇ ਉੱਤੇ ਪਕੜ ਨਹੀਂ, ਜਿਸ ਕਰਕੇ ਮੈਨੂੰ ਉਹਨਾਂ ਦੀ ਦਾਅਵੇਦਾਰੀ ਇਸ ਮਾਮਲੇ 'ਚ ਘੱਟ ਨਜ਼ਰ ਆਉਂਦੀ ਹੈ। ਪਰ ਉਹਨਾਂ 'ਚ ਕੋਈ ਐਸੀ ਡਿਸਕੁਆਲੀਫਿਕੇਸ਼ਨ ਨਹੀਂ ਹੈਗੀ ਕਿ ਉਹ ਮੁੱਖ ਮੰਤਰੀ ਨਹੀਂ ਬਣ ਸਕਦੇ, ਉਹ ਬਣ ਸਕਦੇ ਨੇ ਜੇ ਕਾਂਗਰਸ ਹਾਈ ਕਮਾਂਡ ਚਾਹੂਗੀ, ਪਰ ਫਿਲਹਾਲ ਦੀ ਘੜੀ ਬਾਜਵਾ ਉਸ ਲੈਵਲ ਤੇ ਪਹੁੰਚਦੇ ਵਿਖਾਈ ਨਹੀਂ ਦਿੰਦੇ।
ਬਾਜਵਾ ਸਾਹਿਬ, ਜਿਵੇਂ ਸਰਕਾਰ ਬਣਾਉਣ ਦੇ ਵਿੱਚ ਮਾਲਵਾ ਖੇਤਰ ਦਾ ਅਹਿਮ ਯੋਗਦਾਨ ਹੁੰਦਾ ਹੈ, ਮਾਲਵੇ ਦੇ ਵਿੱਚ ਸਭ ਤੋਂ ਵੱਧ ਸੀਟਾਂ ਨੇ, ਜੇਕਰ ਮਾਲਵੇ ਦੇ ਵਿੱਚ ਦੇਖਿਆ ਜਾਵੇ ਤਾਂ ਚੰਨੀ ਦਾ ਪ੍ਰਭਾਵ ਜ਼ਿਆਦਾ ਦਿਖ ਰਿਹਾ ਹੈ ਤੇ ਮੁਕਾਬਲੇ ਬਾਜਵਾ ਦੇ ਪ੍ਰਤਾਪ ਸਿੰਘ ਬਾਜਵਾ ਦਾ ਮਾਲਵੇ ਦੇ ਵਿੱਚ ਆਧਾਰ ਆ ਥੋੜ੍ਹਾ ਜਿਹਾ ਘੱਟ ਹੈ, ਕਿਵੇਂ ਫਿਰ ਇਹ ਇੱਥੇ ਇਹ ਚੀਜ਼ਾਂ ਵੀ ਪ੍ਰਭਾਵਿਤ ਕਰਨਗੀਆਂ?
ਸੁਭਾਵਿਕ ਜਿਹੀ ਗੱਲ ਹੈ, ਸੁਭਾਵਿਕ ਜਿਹੀ ਗੱਲ ਹੈ, ਜੇ ਤੁਸੀਂ ਬਾਜਵਾ ਨੂੰ ਡਿਕਲੇਅਰ ਕਰਕੇ ਚੱਲਦੇ ਹੋ ਕਿ ਉਹ CM ਦੇ ਦਾਅਵੇਦਾਰ ਨੇ, ਤਾਂ ਫਿਰ ਇਹ ਚੀਜ਼ਾਂ ਸਭ ਤੋਂ ਇਹ ਸਭ ਤੋਂ ਵੱਡਾ ਅੜਿੱਕਾ ਸਾਬਤ ਹੋ ਸਕਦੀ ਹੈ। ਪ੍ਰਤਾਪ ਸਿੰਘ ਬਾਜਵਾ ਦਾ ਮਾਝੇ ਚੋਂ ਬਾਹਰ ਵੀ ਕੋਈ ਏਡਾ ਵੱਡਾ ਨਹੀਂਗਾ ਵੀ ਗੁਰਦਾਸਪੁਰੋਂ ਪਾਰ ਕਰਨ ਤੋਂ ਬਾਅਦ ਬਾਜਵਾ ਨੋ ਡਾਊਟ ਵੱਡੇ ਲੀਡਰ ਨੇਗੇ, ਪਰ ਉਸ ਪ੍ਰਕਾਰ ਦਾ ਜਿਹੜਾ ਸੰਗਠਨ ਦੇ ਉੱਤੇ, ਜਥੇਬੰਦੀ ਦੇ ਉੱਤੇ, ਕਾਂਗਰਸ ਦੇ ਉੱਤੇ ਪਕੜ ਹੁੰਦੀ ਹੈ ਨਾ, ਉਹ ਉਸ ਪ੍ਰਕਾਰ ਦੀ ਨਹੀਂ। ਰਹੀ ਗੱਲ ਪ੍ਰਤਾਪ ਸਿੰਘ ਬਾਜਵਾ ਦੀ, ਜਿਸ ਤਰ੍ਹਾਂ ਦੀ ਬੋਲਬਾਣੀ ਹੈ, ਟਿੱਚਰਬਾਜ਼ੀ ਹੈ, ਮਸਲਿਆਂ ਦੇ ਉੱਤੇ ਉਹਨਾਂ ਦੀ ਪਕੜ ਹੋ ਸਕਦੀ ਹੈ, ਅੰਕੜੇ ਉਹਨਾਂ ਕੋਲ ਹੋ ਸਕਦੇ ਆ, ਪਰ ਉਹ ਐਡਰੈਸ ਮਾਲਵੇ ਦੀ ਸਾਈਕੀ ਨੂੰ ਤਾਂ ਨਹੀਂ ਉਹ ਘੱਟੋ ਘੱਟ ਇੰਪ੍ਰੈਸ ਕਰਦੇ। ਮਾਲਵੇ ਦੇ ਲੋਕ ਠਾਹ ਸੋਟੇ ਵਾਲਾ ਬੰਦਾ ਚਾਹੁੰਦੇ ਆ, ਉਹਦੇ 'ਚ ਚੰਨੀ ਨੰਬਰ ਇੱਕ, ਉਹ 'ਚ ਰਾਜਾ ਵੜਿੰਗ ਵੀ ਬੀਟ ਹੁੰਦੇ ਆ। ਰਾਜਾ ਵੜਿੰਗ ਵੀ ਅਦਰਨੀਆਂ ਅਦਰਨੀਆਂ ਜੇ ਕਰੀ ਜਾਂਦੇ ਹੁੰਦੇ ਆ, ਜਿਹੜੀਆਂ ਚੀਜ਼ਾਂ ਮਾਲਵੇ ਵਾਲਿਆਂ ਨੂੰ ਤਾਂ ਵੈਸੇ ਹੀ ਨਹੀਂ ਪਸੰਦ ਹੈਗੀਆਂ ਇਹ ਚੀਜ਼ਾਂ। ਸਾਈਕੀ ਦੇ ਹਿਸਾਬ ਨਾਲ ਜੇ ਕਾਂਗਰਸ 'ਚ ਅੱਜ ਕੋਈ ਮਾਲਵੇ ਦੀ ਸਾਈਕੀ ਨੂੰ ਜੇ ਕੋਈ ਚੌ ਟੁੰਗ ਦਾ ਕੋਈ ਬੰਦਾ ਕੋਈ ਉਸ ਨੂੰ ਪਕੜ ਕਰਦਾ, ਉਹ ਚੰਨੀ ਹੈ। ਦੂਜੇ ਨੰਬਰ 'ਤੇ ਰਾਣਾ ਗੁਰਜੀਤ ਹੈ, ਬੇਸ਼ੱਕ ਉਹ ਦੁਆਬੇ 'ਚ ਆਉਂਦੇ ਹੋਣ।
ਤਾਂ ਇੱਥੇ ਅਸੀਂ ਇਹ ਵੀ ਦੱਸ ਦਿੰਦੇ ਹਾਂ ਕਿ ਬੀਤੇ ਦਿਨੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਜੰਮੂ ਕਸ਼ਮੀਰ ਵਿਧਾਨ ਸਭਾ ਚੋਣਾਂ ਦੇ ਵਿੱਚ ਅਬਜ਼ਰਵਰ ਤੌਰ ਤੇ ਨਿਯੁਕਤੀ ਵੀ ਹੋਈ ਹੈ। ਹੁਣ ਵੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦੀ ਸਿਆਸਤ ਕਿਸ ਤਰ੍ਹਾਂ ਮੋੜ ਕੱਟਦੀ ਹੈ। ਤੁਸੀਂ ਜੁੜੇ ਰਹੋ Lok Point News ਦੇ ਨਾਲ। ਧੰਨਵਾਦ।